ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਣ ਖਲੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਣ ਖਲੋ ਗਈਆਂ ਇਹ ਤੱਕ ਕੇ ਤਸੀਹਾ ਗਮ ਦਾ ਕੰਦਾ ਮੀ ਪਾਗਲ ਹੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿਚ ਆਨਖ ਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨਖ ਲੋ ਗਈਆਂ ਬੱਚਿਆਂ ਦੀ ਤੱਕ ਕੁਰਬਾਨੀ ਅੰਬਰਾਤੇ ਸ਼ਾਈ ਹੈਰਾਨੀ ਬੱਚਿਆਂ ਦੀ ਤੱਕ ਕੁਰਬਾਨੀ ਅੰਬਰਾਤੇ ਸ਼ਾਈ ਹੈਰਾਨੀ ਗੁਜਰੀ ਦੇ ਚੰਨ ਦੀਆਂ ਰਿਸ਼ਮਾਂ ਤਾਲਤੀ ਵਿੱਚ ਕਿਵੇਂ ਸਮੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਸੂਬੇ ਨੇ ਹੁਕਮ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ ਨੇਕੀ ਦੀਆਂ ਕੋਲ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਨ ਖਲੋ ਗਈਆਂ ਫਤਿਹ ਸਿੰਘ ਨੇ ਫਤਿਹ ਬਲਾਈ ਗਣੂ ਚੱਲੀਆਂ ਰੂਹਾਂ ਨੀਹਾਂ ਵਿੱਚ ਜਾਦਲ ਕੋ ਗਈਆਂ ਦੋ ਸਵਰਗ ਨੂੰ ਚੱਲੀਆਂ ਰੂਹਾਂ ਨੀਹਾਂ ਵਿੱਚ ਜਾਦਲ ਕੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨਖਲ ਹੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨਖਲ ਹੋ ਗਈਆਂ ਸਫਰੀ ਸਾਰੀ ਕਾਂਦ ਲਹੂ ਵਿੱਚ ਤੋ ਗਈਆ ਪਰ ਹੋ ਕੇ ਸ਼ਹੀਦ ਦੇ ਸਫਰੀ ਸਾਰੀ ਕਾਂਦ ਲਹੂ ਵਿੱਚ ਤੋ ਗਈਆ ਦੋ ਬੜੀਆਂ ਕੀਮਤੀ ਜਿੰਨਾ ਨੀਹਾ ਵਿੱਚ ਆਨਖ ਲੋ ਗਈਆ ਦੋ ਬੜੀਆਂ ਕੀਮਤੀ ਜਿੰਦਾ ਨੀਹਾ ਵਿੱਚ ਆਨਖ ਲੋ ਗਈਆ